ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ Happy ਦੇ ਕੋਲੇ ਆਏ ਆ ਦੋਸਤੋ। ਤੇ ਕੱਲ੍ਹ ਜਿਹੜੀ ਦੋਸਤੋ ਇਸ ਘਰੋਂ ਆਪਾਂ ਵੀਡੀਓ ਪੋਸਟ ਕੀਤੀ ਸੀ, ਇੱਕ ਵਹਿੜ ਸੀਗੀ, ਤੇ ਅੱਜ ਫਿਲਹਾਲ 2 ਵਹਿੜਾਂ ਤੁਹਾਨੂੰ ਆਪਾਂ ਦਿਖਾ ਦਾਂਗੇ। ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਟਾਈਮ ਪੁੱਛ ਲਾਂਗੇ ਕਿੰਨਾ ਸਮਾਂ ਹੋ ਗਿਆ ਸੂਈਆਂ ਨੂੰ ਤੇ ਕੀ ਥੱਲੇ ਮਿਲਕ ਆ ਤੇ ਕੀ ਭਾਅ ਪੜਤਾ ਰਹੇਗਾ। ਤੇ ਵੀਡੀਓ ਦੇ ਨਾਲ ਜਿਹੜਾ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਆ ਸਕੇ। ਠੀਕ ਆ ਜੀ। ਬਾਕੀ ਬਿਲਕੁਲ ਸਰਹਾਲੀ ਵੀ 5-6 ਕਿਲੋਮੀਟਰ ਦੀ ਦੂਰੀ ਆ ਦੋਸਤੋ, ਪੱਟੀ ਸ਼ਹਿਰ ਦੀ ਦੂਰੀ ਵੀ ਜਿਹੜੀ ਆ 5-6 ਕਿਲੋਮੀਟਰ ਦੀ ਆ। ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਬੁਰਜ ਨੱਥੂ ਕੇ ਕਰਨੀ ਆ। ਆਓ ਕਰਦੇ ਆ ਗੱਲਬਾਤ ਵੀਰ Happy ਦੇ ਨਾਲ, ਪੁੱਛਦੇ ਆ ਵੀ ਅੱਜ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸੋ ਇੱਕ ਜਿਹੜੀ ਦੋਸਤੋ ਹੋਰ ਬੇਨਤੀ ਆ ਵੀ ਜਿਹੜਾ ਪਸ਼ੂ ਤੁਹਾਨੂੰ ਜਿਸ ਘਰ ਤੋਂ ਵੀ ਆਪਾਂ ਖਾਸ ਤੌਰ 'ਤੇ ਵੀਡੀਓ ਪਾ ਰਹੇ ਆ, ਉਥੋਂ ਪਸ਼ੂ ਜਿਹੜਾ ਦਿਖਾ ਰਹੇ ਆ, ਉਹਦੀ ਨਿਰਖ ਪਰਖ ਤਸੱਲੀ ਆ, ਇੱਕ ਟਾਈਮ ਦੀ ਦੋ ਟਾਈਮ ਦੀ ਚੁਵਾਈ ਕਰਨੀ ਆ, ਆਪਦੀ ਜ਼ਿੰਮੇਵਾਰੀ ਸਮਝ ਕੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਿਸੇ ਵੀਰ ਨੇ ਰਕਮ ਲਾਉਣੀ ਆ ਦੋਸਤੋ, ਚਾਹੇ ਕਿਸੇ ਵੀਰ ਨੇ 20,000 ਲਾਉਣਾ, ਚਾਹੇ ਕਿਸੇ ਨੇ 50 ਲਾਉਣਾ, ਵੀ ਬਾਕੀ ਨਿਰਖ ਪਰਖ ਜ਼ਰੂਰੀ ਆ। ਠੀਕ ਆ। ਅਤੇ ਬਾਕੀ ਵਪਾਰੀ ਵੀਰਾਂ ਨੂੰ ਵੀ ਜਿਹੜੀ ਦੋਸਤੋ ਇੱਕ ਬੇਨਤੀ ਵੀ ਆ ਵੀ ਘੱਟੋ ਘੱਟ ਵੀ ਜਿਹੜਾ ਪਸ਼ੂ ਦੋਸਤੋ ਸੂਇਆ ਹੁੰਦਾ ਤਾਜ਼ਾ, ਜੇਰ ਪ੍ਰੋਪਰ ਪਈ ਹੁੰਦੀ ਹੈ ਅਤੇ ਜੇਰ ਪ੍ਰੋਪਰ ਦੱਸਿਆ ਕਰੋ। ਜੇਕਰ ਕਢਵਾਈ ਹੁੰਦੀ ਹੈ ਡਾਕਟਰ ਤੋਂ, ਉਹ ਪ੍ਰੋਪਰ ਦੱਸਿਆ ਕਰੋ ਤਾਂ ਜੋ ਦੋਸਤੋ ਅੱਗੇ ਕੋਈ ਵੀਰ ਲੈ ਕੇ ਜਾਵੇ ਅਤੇ ਆਪਦੀ ਸਮਝ ਨਾਲ ਜੇਕਰ ਲੈ ਕੇ ਜਾਣਾ ਪਸ਼ੂ ਲੈ ਕੇ ਜਾਵੇ, ਜੇ ਨਹੀਂ ਪਸੰਦ ਤਾਂ ਹੋਰ ਕੋਈ ਪਸ਼ੂ ਲੈ ਕੇ ਜਾ ਸਕਦਾ। ਠੀਕ ਆ। ਵੀ ਇਹ ਨਹੀਂ ਹੈਗਾ ਵੀ ਦਬੜੂ ਕੁਸੜੂ ਆਪਾਂ ਕਰ ਦਈਏ ਵੀ ਹੈ ਨਾ, ਵੀ ਜੇਰ ਹੱਥੀਂ ਕਢਾਈ ਹੋਵੇ ਅਤੇ ਜਾਂ ਡਾਕਟਰ ਤੋਂ ਕਢਾਈ ਹੋਵੇ ਅਤੇ ਮੈਡੀਸਨ ਟਰੀਟਮੈਂਟ ਚੱਲਦਾ ਹੋਵੇ ਅਤੇ ਆਪਾਂ ਕਹਿ ਦਈਏ ਵੀ ਬੜੀ ਵਧੀਆ ਜੇਰ ਪੈ ਗਈ, ਆਪਣੇ ਆਪ ਪੈ ਗਈ। ਠੀਕ ਆ। ਇੱਕ ਗੱਲਾਂ ਕਹਿਣ ਦੇ ਨਾਲ ਜਿਹੜਾ ਦੋਸਤੋ ਅੱਗੇ ਕਿਸੇ ਨੂੰ ਰਕਮ ਖਰਚਣ ਤੋਂ ਬਾਅਦ ਨੁਕਸਾਨ ਝੱਲਣਾ ਪੈਂਦਾ, ਉਹਦੇ ਜ਼ਿੰਮੇਵਾਰ ਫਿਰ ਕੋਈ ਨਹੀਂ ਹੁੰਦਾ ਗਾ। ਉਹ ਫਿਰ ਕਹਿ ਦਿੰਦੇ ਵੀ ਅਗਲੇ ਦੀ ਕਿਸਮਤ ਅਗਲੇ ਨਾਲ ਹੈ। ਵੀ ਘੱਟੋ ਘੱਟ ਵੀ ਸੱਚਾਈ ਦੱਸੋਗੇ ਤਾਂ ਅਗਲਾ ਘੱਟੋ ਘੱਟ ਵੀ ਟਰੀਟਮੈਂਟ ਤਾਂ ਕਰਾ ਸਕਦਾ। ਇਹ ਜ਼ਰੂਰੀ ਜਿਹੜੀਆਂ ਤੁਸੀਂ ਗੱਲਾਂ ਧਿਆਨ ਦੇ ਵਿੱਚ ਰੱਖਿਆ ਕਰੋ ਦੋਸਤੋ। ਨਹੀਂ ਆਜੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵੀਰ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
Happy ਭਾਈ, ਅੱਜ ਪਸ਼ੂ ਦੋ ਵਿਕਾਊ ਆ?
ਦੋ ਆ ਜੀ।
ਅੱਛਾ ਜੀ, ਵਹਿੜਾਂ ਹੀ ਆ ਗਈਆਂ, ਤਾਜ਼ੀਆਂ ਸੂਈਆਂ ਨੇ?
ਵਹਿੜਾਂ ਹੀ ਵਹਿੜਾਂ ਜੀ, ਸੂਈਆਂ ਸਵਾਈਆਂ ਜੀ।
ਕਿੰਨੇ ਕਿੰਨੇ ਦਿਨਾਂ ਤੱਕ ਸੂਈਆਂ ਹੋਣਗੀਆਂ?
ਇਹਨੂੰ ਸੂਈ ਨੂੰ 15 18 18 20 20 ਦਿਨ ਹੋ ਹੀ ਗਏ ਆ। 15 ਦਿਨਾਂ ਦੀ 15 ਦੀ ਆ ਹੋਊਗੀ।
15 ਕੁ ਦਿਨ ਦੀ ਇਹ ਆ।
ਹਾਂਜੀ, 15 ਦਿਨਾਂ ਦੀ ਦੂਜੀ ਸੂਈ ਆ।
ਠੀਕ ਆ।
ਹਾਂਜੀ।
ਤੇ ਬੱਚਾ ਥੱਲੇ ਬੱਚਾ ਇਹਦੇ?
ਅੱਛਾ ਜੀ।
ਬੱਚਾ 15 ਕੁ ਦਿਨ ਦੀ ਜਿਹੜੀ ਦੋਸਤੋ ਇਹ ਸੂਈ ਆ ਵਹਿੜ। ਪਹਿਲਾਂ ਕਿ ਦੂਜਾ ਜੀ?
ਦੂਜਣ ਜੀ।
ਦੂਜਾ ਸੂਆ। ਠੀਕ ਆ, ਦੂਜਾ ਸੂਆ ਇਹ ਤੁਸੀਂ ਜਿਹੜੀ ਦੋਸਤੋ ਵੱਛੀ ਦੇਖ ਰਹੇ ਹੋ। ਠੀਕ ਆ। ਤੇ ਆਹ ਥਣ ਤੁਹਾਨੂੰ ਵੇਖੋ, ਦੁੱਧ Happy ਭਾਈ ਕਿੰਨਾ ਥੱਲੇ ਹਾਜ਼ਰ ਇਹਦੇ?
ਕੋਈ 15 ਕਿਲੋ ਕੋਈ ਵੀ ਦੋ ਟਾਈਮ ਚੋਵੇ ਆਪਣੇ ਘਰੇ। ਹਾਂਜੀ।
ਲਓ ਜੀ, 15 ਕਿਲੋ ਹੈ ਨਾ?
ਹਾਂਜੀ।
ਬਿਲਕੁਲ Happy ਭਾ ਜਿਹੜਾ ਭਾਂਡੇ 'ਚ ਪੈਂਦਾ ਵੀ ਕਹਿ ਲਈਏ
ਪੈਂਦਾ ਜੀ, ਤੇ ਜੇ ਕੋਈ ਇਦਾਂ ਖੜੂਗਾ ਤੇ 13 ਲੀਟਰ ਦੀ ਗਾਰੰਟੀ ਦੇਵਾਂਗੇ ਆਪਾਂ।
ਹਾਂ, ਠੀਕ ਆ।
ਹਾਂਜੀ। ਜੇ ਇਦਾਂ ਖੜੂਗਾ 13 ਲੀਟਰ ਦੀ ਗਾਰੰਟੀ ਹੋਊਗੀ, ਆਪਣੇ ਘਰੇ ਜੋੜੇ ਤੇ 15 ਲੀਟਰ ਆਪਾਂ ਚਵਾ ਕੇ ਦੇਵਾਂਗੇ।
ਤੇ ਠੀਕ ਆ, ਠੀਕ ਆ।
ਤੁਹਾਨੂੰ ਬਸ ਹੁਣ ਤਾਂ ਪਕਾਣੇ ਸਾਡਾਂਗੇ ਤੋਂ ਫਰਕ ਪਾ ਜਾਂਦਾ।
ਬਾਕੀ ਥੋੜ੍ਹੇ ਥੋੜ੍ਹੇ ਚਲੋ ਸਿੰਗੀ ਜਿਹੜੇ ਸਿੰਗ ਥੋੜ੍ਹੇ ਥੋੜ੍ਹੇ ਹੈਗੇ ਆ।
ਹਾਂਜੀ, ਮਾੜੇ ਮਾੜੇ ਕਿਹਨੇ ਦਿਖਾਏ ਨੇ, ਉਹਦਾ ਬੈਠ ਬਹੁਤ ਚੰਗੀ ਜਾਤ ਪਾਤ ਵਾਲੀ ਆ, ਰੰਗ ਬਾਜ ਆ।
ਹੂੰ ਹੂੰ।
ਠੀਕ ਆ, ਤੇ ਬਾਕੀ ਚਵਾਈ ਵਧੀਆ ਥਣਾਂ ਦੀ?
ਮੈਂ ਕਹਿੰਦਾ ਇੱਕ ਨੰਬਰ ਆ ਜੀ ਚੋਣ, ਕੋਈ ਭੂਸ਼ਟਾ ਨਹੀਂ, ਕੋਈ ਥਣ ਵੱਧ ਘਾਟੂ ਤੇ ਮੈਂ ਜ਼ਿੰਮੇਵਾਰ ਹਾਂ। ਹਾਂਜੀ, ਜੋ ਗੱਲ ਸਮਝਦਾ ਉਹ ਪਹਿਲੋਂ ਕਰਦਾ ਵੀ ਆਹ ਗੱਲ ਜਵਾਬ ਆ ਦਿਓ।
ਠੀਕ ਹੈ ਭਰਾ, ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ
ਸਹੀ ਗੱਲ ਆ ਜੀ, ਜਿਹੜਾ ਬਾਅਦ ਵਿੱਚ ਲਾਮਾ ਉਹ ਮਾੜਾ ਹੁੰਦਾ।
ਬਿਲਕੁਲ। ਬਾਕੀ ਇੱਕ ਦੋਸਤੋ ਤੁਹਾਡੇ ਤੱਕ ਵੀ ਰਿਕੁਐਸਟ ਆ, ਜਿਹੜੇ ਵੀਰ ਨੇ ਖਰੀਦਣੀ, ਮੈਂ ਵਾਰ-ਵਾਰ ਤਾਂ ਕਹਿੰਦਾ ਹੁੰਦਾ ਔਨਲਾਈਨ ਸੌਦਾ ਵੀ ਕਰੋ, ਪਰ ਜਿੱਥੇ ਤੁਹਾਨੂੰ ਲੱਗਦਾ ਵੀ ਕਾਫੀ ਹੱਦ ਤੱਕ ਠੀਕ ਆ, ਵਿਸ਼ਵਾਸ ਆ ਜਿਹੜੇ ਵਪਾਰੀ ਵੀਰ 'ਤੇ, ਉੱਥੇ ਔਨਲਾਈਨ ਸੌਦਾ ਵੀ ਕਰੋ। ਜਿਹੜੇ ਬੰਦੇ 'ਤੇ ਵਿਸ਼ਵਾਸ ਨਹੀਂ ਹੈਗਾ, ਉੱਥੇ ਔਨਲਾਈਨ ਸੌਦਾ ਨਾ ਕਰੋ। ਉੱਥੇ ਦੋਸਤੋ ਲੱਖਾਂ ਹਜ਼ਾਰਾਂ ਪਸ਼ੂ ਤੁਸੀਂ ਵੇਖਦੇ ਹੋ, ਪਰ ਆਪਣੀ ਨਰਕ ਪਰਖ ਆਪਣੀ ਤਸੱਲੀ ਦੇ ਨਾਲ ਪਸ਼ੂ ਛੱਡਣਾ ਹੁੰਦਾ ਤੁਸੀਂ। ਜਿਹੜਾ ਪਸ਼ੂ ਫਿੱਟ ਪੈਂਦਾ, ਚਵਾਈ ਫਿੱਟ ਪੈਂਦੀ ਆ, ਪਸ਼ੂ ਦੇ ਵਿੱਚ ਸਿਹਤ ਹੈਲਥ ਵਾਈਜ਼ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਗਾ, ਉਹ ਪਸ਼ੂ ਨੂੰ ਹੱਥ ਪਾ ਲਿਆ ਕਰੋ, ਕੋਈ ਚਾਰਾ ਖਾਂਦਾ ਸਹੀ, ਇਹ ਚੀਜ਼ਾਂ ਜਿਹੜੀਆਂ ਜ਼ਰੂਰੀ ਦੇਖਣੀਆਂ ਹੁੰਦੀਆਂ ਨੇ। ਅਤੇ ਖੁੱਲ੍ਹ ਕੇ ਵੀਰ Happy ਦਿਖਾਈਏ ਇੱਕ ਵਾਰੀ। ਵਹਿੜ ਜਿਹੜੀ ਆ ਦੋਸਤੋ ਚੰਗੀ ਆ, ਠੀਕ ਆ, ਨਵੀਂ ਵਹਿੜ ਆ, ਵੱਛੀ ਨਵੀਂ, ਆਪਾਂ ਕਹਾਂਗੇ ਵੀ ਦੂਜਾ ਸੂਆ ਸੂਈ ਆ।
ਵੱਡੀ ਆ ਭਾਜੀ, ਕੋਈ ਛੋਟੀ ਵੈੜ ਨਹੀਂ ਗੀ। ਸਿੰਘਾਂ ਤੇ ਕਹਿ ਦਿੰਦੇ ਬੱਚੀ ਭਾਵੇਂ 70 75 ਦੀ ਵੇਚ ਲੈਂਦੇ।
ਠੀਕ ਆ, ਆਹ ਦੇਖੋ। ਬਾਕੀ ਹਵਾਨਾ ਲੇਵਾ ਜਿਹੜਾ ਦੋਸਤੋ ਪਿੱਛੇ ਬੈਕ ਸਾਈਡ ਤੋਂ ਆਪਾਂ ਦੇਖ ਰਹੇ ਹਾਂ, ਬਿਲਕੁਲ ਪੱਧਰ ਜਿਹੜਾ ਥਣ ਲੇਵਾ।
ਚਲੋ ਸਾਨੂੰ ਤਾਂ ਖਲੋਣੀ ਚਾਲ ਇਹ ਨੀ ਕੋਈ ਸੀਲ ਸਾਊ ਪੂਰੀ ਦੇਖ ਲਓ, ਇਹ ਕੋਈ ਗੱਲਬਾਤ ਨਹੀਂ ਗੀ, ਸੀਲ ਠੰਡੀ ਆ, ਜਿੱਦਾਂ ਮਰਜ਼ੀ ਹੱਥ ਚਲਾਈ ਜਾਓ। ਲੋ ਜੀ, ਰੱਸਾ ਵੀ ਛੱਡਤਾ ਜੀ।
ਠੀਕ ਆ, ਮੋੜ ਦਈਏ ਫਿਰ।
ਚਲੋ ਭਾਈ ਸਿੰਘ ਹੀ ਨਹੀਂ ਕਿਸੇ ਨੇ ਦਿਖਾਏ ਵੈੜ ਦੀ, ਲੈ ਲਓ ਕਿੱਦਾਂ ਵੀ ਖਲੋਣੀ।
ਨਹੀਂ, ਸ਼ਾਨਦਾਰ ਵੈੜ ਓਵਰਆਲ ਜਿੰਨੀ ਆ ਕੁਆਲਿਟੀ ਚੰਗੀ ਆ।
ਹਾਂ, ਪੂਰੀ ਬਰੀਡ ਵਾਲੀ ਆ, ਸਿਰਫ ਕਿਸੇ ਨੇ ਸਿੰਗ ਹੀ ਨਹੀਂ ਦਿਖਾਏ।
ਤੇ ਹਾਂ ਹਾਂ ਬਿਲਕੁਲ। ਅੱਛਾ ਠੀਕ।
ਸੀਲ ਸਾਊ, ਕੋਈ ਨਹੀਂ ਗੱਲਬਾਤ ਕੋਈ ਨਹੀਂ।
Happy ਪਾ ਕਿੰਨਾ ਕੁ ਮੁੱਲ ਫਿਰ ਲੈਣ ਦੇਣ ਕੀ ਕਰਤਾ?
ਭਾਈ 49,000 ਚ ਪਹੁੰਚ ਕਰ ਦਿਆਂਗੇ, 49,000 ਚ ਪਹੁੰਚ ਕਰ ਦਿਆਂਗੇ
49,000 ਚ ਪਹੁੰਚ ਕਰਨ ਲੱਗ ਪਏ ਹੁਣ ਫਿਰ ਸਾਰੇ ਪੰਜਾਬ ਭਰ ਵਿੱਚ, ਨਾਲੇ ਵੀ ਨਾਲੇ ਪਸ਼ੂ ਘਰੇ ਪਹੁੰਚ ਹੋ ਜਾਂਦੀ, ਨਾਲੇ ਆਪ ਤੋਰਾ ਫੇਰਾ।
ਪੰਜਾਬ 'ਚ ਹੀ। ਤੋਰਾ ਫੇਰਾ ਕੀ ਨਾ ਉਹ ਗੱਡੀ ਵਾਲਾ ਹੱਥ ਘੱਲ ਦਈਦਾ ਜੀ, ਦੂਰ ਦਰਾਡੇ ਜਾਣਾ ਹੋਵੇ ਤੇ ਇਹਦਾ ਪਤਾ ਨਹੀਂ ਸੰਧੂ ਸਾਹਿਬ ਜਾਇਆ ਜਾਂਦਾ ਨਾਲ।
ਹੂੰ ਆਹੋ, ਬਿਲਕੁਲ ਬਿਲਕੁਲ
ਗੱਡੀ ਵਾਲੇ ਉਹਨੇ ਕਿਰਾਇਆ ਲੈਣਾ, ਉਹਦਾ ਕੰਮ ਹੀ ਇਹ ਆ, ਆਪਾਂ ਤਾਂ ਹੋਰ ਵੀ ਕੰਮ ਧੰਦਾ ਕਰਨਾ ਹੁੰਦਾ ਨਾ ਬਾਈ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬਾਹਰੋਂ ਨਹੀਂ ਮਿਲਣੀ।
ਲਓ ਵੀ ਦੋਸਤੋ 49,000। ਹਾਂ
ਜੇ ਗੱਲ ਕਰੀਏ ਤਾਂ ਇਹਨੇ 55-60 ਹਜ਼ਾਰ ਰੁਪਇਆ ਇਦਾਂ ਹੀ ਮੰਗਣਾ ਵਾ, ਪਰ ਆਪਾਂ 49,000 ਚ ਪਹੁੰਚ ਕਰਨੀ ਆ ਘਰ ਤਾਈਂ।
ਠੀਕ ਹੈ। 49,000 ਦੇ ਵਿੱਚ ਦੋਸਤੋ ਆਲ ਪੰਜਾਬ ਦੇ ਵਿੱਚ ਡਿਲੀਵਰੀ ਆ, ਠੀਕ ਆ। ਤੇ ਪਸ਼ੂ ਦੇ ਵਿੱਚ ਕੋਈ
ਸੰਧੂ ਸਾਹਿਬ ਵੱਛੀ ਦੇ ਕਿਸੇ ਨੇ ਸਿੰਗ ਹੀ ਨਹੀਂ ਦਿਖਾਏ, ਵੱਛੀ ਵੱਲੋਂ ਕਿੱਡੀ ਆ।
ਆ ਕਰੋ ਚੈੱਕ ਜੀ, ਬੇਲ ਦੀ ਜਿਹੜੀ ਆ ਦੋਸਤੋ, ਬੇਲ ਬੂਲ ਵੇਖੋਗੇ, ਲੰਬਾਈ ਪੂਰੀ ਆ। ਤੇ ਆ ਉਲਟ ਬਹਿਣੀ ਵਾਲੇ ਪਾਸੋਂ ਚੈੱਕ ਕਰੋ। ਆ ਕਰੋ ਚੈੱਕ ਜੀ।
ਵੇਖ ਲਓ ਥਣ ਕੀ ਕੁਆਲਿਟੀ ਆ।
ਠੀਕ ਆ, ਵੀ ਸ਼ਾਨਦਾਰ ਕੁਆਲਿਟੀ ਹੈ ਦੋਸਤੋ, ਬਿਲਕੁਲ ਮੁੱਠੀ ਵਾਲਾ ਤੇ ਹੱਥੀ ਚਵਾਈ ਵਾਲਾ ਆਪਾਂ ਥਣ ਇਹਨੂੰ ਕਹਿ ਸਕਦੇ ਆ। ਤੇ ਰੇਟ ਵੀਰ ਨੇ ਦੱਸਤਾ। ਇਸ ਤੋਂ ਬਾਅਦ ਹੈਗੀ ਜਿਹੜੀ ਨੈਕਸਟ ਵਹਿੜ ਆ, ਸੈਕਿੰਡ ਨੰਬਰ ਤੇ ਆ। ਬਈ Happy ਭਾ, ਦੀ ਡਿਟੇਲ ਕੀ ਆ?
ਇਹ ਵੀ ਭਾਜੀ ਕ੍ਰਾਸ ਬਰੀਡ ਚ ਆ।
ਹਾਂ।
ਇਹ ਵੀ ਸੀਲ ਸਾਊ ਵੇਖ ਲਓ ਪੂਰੀ ਆ।
ਆ ਕਰੋ ਚੈੱਕ ਜੀ।
ਲੈਣਾ ਸੀਲ ਸਾਊ 25 ਵੇਖ ਲਓ।
ਇਹ ਦੂਜਾ ਕਿ ਪਹਿਲਾ ਸੂਆ?
ਪਹਿਲਣ ਪਹਿਲਣ ਆ ਜੀ ਇਹ।
ਪਹਿਲਣ ਹੈ।
ਹਾਂਜੀ।
ਬਈ ਠੀਕ ਹੈ।
ਇਹ ਛੋਟਾ ਗਿਫਟ ਆ।
ਠੀਕ ਹੈ, ਛੋਟਾ ਗਿਫਟ ਹੈ।
ਹਾਂਜੀ।
ਤੇ ਸੂਆ ਪਹਿਲਣ ਹੈ ਤੇ ਕਿੰਨਾ ਕੁ ਦੁੱਧ ਹੁਣ ਥੱਲੇ ਜੀ?
ਦੁੱਧ ਭਾਜੀ 13 ਲੀਟਰ ਹੋਊਗਾ।
ਹਾਂ।
12 ਕਿਲੋ ਦੀ ਕੋਈ ਵੀ ਗਾਰੰਟੀ ਲੈ ਜਾ ਆਪਣੇ ਤੋਂ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਸੂਈ ਨੂੰ ਜੀ ਭਾਜੀ ਆ ਵੇਖ ਲਓ, 15 ਦਿਨਾਂ ਦੀ ਵੱਛੀ ਮਗਰ ਜੇ ਇਹਦੇ। 15 ਦਿਨਾਂ ਦੀ ਵੱਛੀ ਹੋਊਗੀ, ਵੇਖ ਲਓ ਜੀ।
ਠੀਕ ਹੈ।
ਹਾਂਜੀ।
ਇੱਕ ਰੰਗ ਜਿਹੜੀ ਦੋਸਤੋ ਪਿੱਛੇ ਵੱਛੀ ਆ, ਠੀਕ ਹੈ, ਤੇ ਆਪ ਵੀ ਵੱਛੀ ਆ ਤੇ ਮਗਰ ਵੀ ਵੱਛੀ।
ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਜੀ?
13 ਲੀਟਰ ਜੀ। 12 ਦੀ ਆਪਣੀ ਗਾਰੰਟੀ ਹੋਊਗੀ।
13 ਲੀਟਰ। ਆ ਕਰੋ ਚੈੱਕ, 13 ਲੀਟਰ ਜਿਹੜੀ ਦੋਸਤੋ ਮਿਲਕ ਦੀ ਕਪੈਸਿਟੀ ਆ ਇਹਦੇ ਥੱਲੇ, ਠੀਕ ਆ। ਤੇ ਆਹ ਥਣ ਹੈ, ਹੱਥ ਉੱਤੇ ਚਵਾਈ ਵਾਲਾ ਚੰਗਾ।
ਮੈਂ ਕਹਿੰਦਾ ਪੂਰੀ ਚਵਾਈ ਹੁੰਦੀ ਆ ਜੀ।
ਹਾਂ ਹਾਂ।
ਭੂਰ ਛਿੱਟਾ ਥਣ ਵੱਧ ਘੱਟ ਤੇ ਮੈਂ ਜ਼ਿੰਮੇਵਾਰ ਹੋਊਂਗਾ। ਆਪਾਂ ਅੱਗੇ ਵੀ ਕਹੀ ਗੱਲ ਵੀ ਭੂਰ ਛਿੱਟਾ ਕੋਈ ਨਾ ਹੋਊਗਾ।
ਠੀਕ ਆ, ਖੋਲੋ ਵੀਰ। ਤੇ ਹਾਈਟ ਜਿਹੜੀ ਆ ਦੋਸਤੋ ਨਾਰਮਲ ਮੀਡੀਅਮ ਜੀ ਹਾਈਟ ਆ, ਠੀਕ ਆ।
ਭਾਜੀ ਛੇ ਦੰਦ ਜੋ ਮੂੰਹ ਮੇਰੇ।
ਤੇ ਮੂੰਹੋਂ ਛੇਗੀ ਆ।
ਬਾਕੀ ਇੰਨੀ ਗੱਲ ਵੀ ਦੁੱਧ ਇਹਨੇ ਦੂਜੇ ਸੂਏ 14 15 ਲੀਟਰ ਚਵਾਈ ਜਾਣਾ ਜੋ।
ਹਾਂ, ਦੇਖੋ ਜੀ।
ਇਹ ਵੀ ਸ਼ਾਨਦਾਰ ਹੈ ਜੀ।
ਨਹੀਂ, ਸ਼ਾਨਦਾਰ
ਕੋਈ ਕਹਿ ਦਿੰਦਾ ਜੀ ਵੀਰ ਛੋਟਾ ਗਿਫਟ ਦੇਣਾ, ਵੇਖ ਲਓ ਸੀਲ ਸਾਊ ਆ।
ਵੀ ਠੰਡੀ ਆ।
ਹਾਂ।
ਲਓ ਵੀ ਭਰਾਵੋ।
ਜਰਸੀ ਦਾ ਕ੍ਰੋਸ ਜੋ ਲੈਣੀਆਂ ਭਾਈ ਸਾਡੇ ਕ੍ਰੋਸ ਬਰੀਡ ਜੀ, ਗਰਮੀ ਕਰਕੇ।
ਠੀਕ ਆ ਵੀ ਇਹ Happy ਵੀਰ ਦੇ ਕੋਲ ਜਿਹੜੇ ਦੋਸਤੋ ਪਸ਼ੂ ਬੇਲ। ਓਕੇ, ਹਾਂਜੀ।
ਆ ਵੇਖ ਲਓ ਸੰਧੂ ਸਾਹਿਬ, ਇਹੋ ਜਿਹੀ ਗੱਲਬਾਤ ਲੈਣਾ ਸੀਲ ਸਰਾਗਾ ਵੇਖ ਲਓ।
ਠੀਕ ਆ।
ਥਣ ਥੂਣ ਆ ਵੇਲੇ ਇੱਧਰ ਦੇਖੋ, ਥਣ ਪੂਰਾ ਚਵਾਈ ਵਾਲਾ ਏ।
ਵੈੜ ਹੀ ਸੌਂ ਗਈ ਹੈ।
ਸੀਲ ਠੰਡੀ ਆ ਤੇ ਇਹ ਜਿਹੜਾ ਬੰਦਾ ਮਾਰੇ ਛੱਡ ਤੇ ਬੁੱਝੀ ਨਾ ਵੱਜੇ ਜਾ ਕੇ।
ਆਹੋ।
ਕੁੜੀ ਨੂੰ ਲੈ ਕੇ ਫਿਰ
ਠੀਕ ਹੈ, ਅਤੇ ਕਿੰਨਾ ਕੁ Happy ਵੀਰੇ ਮੁੱਲ ਫਿਰ?
37,000 ਦੀ ਭਾਈ ਪਹੁੰਚ ਕਰ ਦਿਆਂਗੇ।
37,000 ਦੀ।
37,000 ਦੀ ਪਹੁੰਚ ਕਰ ਦਿਆਂਗੇ।
ਠੀਕ ਹੈ।
ਹਾਂਜੀ।
37,000 ਜਿਹੜੀ ਦੋਸਤੋ ਪਹੁੰਚ ਆ, ਠੀਕ ਆ।
ਦੁੱਧ ਭਾਜੀ 13 ਲੀਟਰ ਹੋਊਗਾ, 12 ਲੀਟਰ ਕਹਿ ਕੇ ਦੇਵਾਂਗੇ ਆਪਾਂ।
ਵੈਸੇ ਹੈਗਾ ਕਿੰਨਾ ਹੁਣ, 12?
13 ਲੀਟਰ ਹੋਊਗਾ।
ਹਾਂ।
13 ਲੀਟਰ ਆਪਦੇ ਘਰੇ ਚਵਾ ਦਿਆਂਗੇ, ਕੋਈ ਇਦਾਂ ਖੜੂਗਾ ਤੇ 12 ਦੀ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਲਓ ਵੀ ਭਰਾਵੋ, ਇਹ ਦੋ ਨਗ ਸੀਗੇ, ਠੀਕ ਆ, ਬਾਈ Happy ਦੇ ਕੋਲ।
ਵੇ ਲੋ ਜੀ, ਕੋਈ ਗੱਲਬਾਤ ਹੈ ਸੀਲ ਸਾਊ ਹੈ।
ਤੇ ਆਹ ਵੇਖ ਸਕਦੇ ਹੋ,
ਆ ਵੇਖ ਲਓ, ਆ ਵੇਖ ਲਓ ਥਾਣੇ ਮਗਰੋਂ
ਠੀਕ ਆ।
ਜਿਹਦਾ ਦੀ ਮਾੜੀ ਚਮੜਾ ਠੰਡੀ ਧੀਰੀ ਹੈ।
ਠੀਕ ਹੈ ਭਰਾ, ਠੀਕ ਆ। ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਵਿਕਾਊ ਆ, ਤਾਜ਼ੀਆਂ ਸੂਈਆਂ, ਕੋਈ 15 ਦਿਨ ਦੀ, ਕੋਈ 12 14 ਦਿਨ ਦੀ। ਇੱਥੇ ਕਿ ਜਿਹੜੇ ਦੋਸਤੋ ਪਸ਼ੂਆਂ ਦਾ ਸੂਆ, ਤੇ ਆਪਣੀ ਤਸੱਲੀ ਤੁਸੀਂ ਜ਼ਰੂਰ ਕਰ ਲਿਓ ਘਰ ਪਹੁੰਚ ਕੇ। ਤੇ ਨੰਬਰ ਜਿਹੜੇ ਆ ਬਾਈ Happy ਦੇ ਆਪਾਂ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਿੰਦੇ ਆ। ਨੰਬਰ ਭਰਾ ਬੋਲਿਓ ਜੀ।
ਭਾਜੀ ਫੋਨ ਨੰਬਰ ਹੈਗਾ ਮੇਰਾ 8146377572, 9455333237। ਪਿੰਡ ਆਪਣਾ ਹੈਗਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ। ਨਾਮ ਮੇਰਾ Happy ਹੈ।
ਬਿਲਕੁਲ ਠੀਕ ਆ। ਤੇ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਠੀਕ ਆ, ਜਾਇਜ਼ ਆ। ਬਾਕੀ ਤੁਸੀਂ
ਨਹੀਂ ਤੋਂ ਉੱਤੇ ਫਿਰ ਰੱਬ ਦਾ ਨਾਂ ਹੀ ਆ ਤੇ।
ਬਿਲਕੁਲ। ਤੇ
ਭਾਜੀ ਇਹ ਕੋਈ ਇੱਧਰ ਦੇ ਬਠਿੰਡੇ ਦੇ ਬੰਦੇ ਨੇ ਮੁੱਲੇ 5000 ਰੁਪਇਆ ਗੱਡੀ ਵਾਲੇ ਨੇ ਲੈਣਾ।
ਬਈ ਆਹੋ ਟਰਾਂਸਪੋਰਟ ਦਾ।
ਕੱਲ੍ਹ ਹੀ ਉਹ ਗੱਲ ਕੀਤੀ ਵੀ ਉਧਰ ਤੋਂ ਉਧਰ ਖੜ ਗਿਆ ਤੇ 5-7000 ਰੁਪਇਆ ਗੱਡੀ ਵਾਲਾ ਲੈ ਲੈਂਦਾ ਹੈ। ਤਗੜਾ ਮੁੰਡੇ ਕਹਿੰਦਾ ਭਾਜੀ ਵਿੱਚੋਂ ਵੀ 2000 ਛੱਡ ਦਿਓ, 3000 ਛੱਡ ਦਿਓ। ਜੋ ਕਿ ਆਪ ਉਧਰੋਂ ਚਾਹਵਾਨ ਗੱਡੀ ਵਾਲਾ ਲਿਆਉਣ ਵਾਲਾ ਹੋਊਗਾ ਨਾ, ਤੇ ਜਿੰਨਾ ਕਿਰਾਇਆ ਮੇਰਾ ਗੱਡੀ ਵਾਲਾ ਲਊ ਓਨਾ ਮੈਂ ਛੱਡੂਗਾ। ਉਧਰੋਂ ਗੱਡੀ ਵੀ ਲਿਆ ਸਕਦਾ ਆਪਦੀ ਕੋਈ।
ਲਓ ਵੀ ਦੋਸਤੋ, ਜੇਕਰ ਗੱਡੀ ਟਰਾਂਸਪੋਰਟ ਦਾ ਵਹੀਕਲ ਤੁਹਾਡੇ ਕੋਲ ਹੈਗਾ, ਉਹਦੇ ਵਿੱਚੋਂ ਮਾਈਨਸ ਹੋ ਜਾਊਗਾ। ਜਿਸ ਘਰ ਤੋਂ ਵੀ ਤੁਸੀਂ ਤੁਰਨਾ, ਮੰਨ ਲਓ ਜੋ ਤੁਸੀਂ 250 ਕਿਲੋਮੀਟਰ ਤੋਂ ਵੀ ਆ ਰਹੇ ਹੋ, ਤੇ ਉਹ ਜਿਹੜਾ ਜਿੰਨਾ ਖਰਚਾ ਗੱਡੀ ਵਾਲਾ ਲਊਗਾ ਉਹ ਵਿੱਚੋਂ ਮਾਈਨਸ ਹੋ ਜਾਊਗਾ, ਓਨੇ ਤੁਹਾਨੂੰ ਜਿਹੜੀ ਘੱਟ ਵਹਿੜ ਮਿਲ ਜਾਊਗੀ। ਜੇਕਰ ਤੁਸੀਂ ਹੋਮ ਡਿਲੀਵਰੀ ਚਾਹੁੰਦੇ ਹੋ, ਜਿਵੇਂ Happy ਬਾਈ ਦਾ ਕੰਮ ਆ ਵੀ ਘਰੇ ਪਹੁੰਚਾ ਦਾਂਗੇ ਕਹਿੰਦਾ, ਉਹ ਹਿਸਾਬ ਨਾਲ ਤੁਸੀਂ ਜਿਹੜਾ ਜੇਕਰ ਕਾਊਂਟ ਕਰੋਗੇ ਤੇ ਉਹ ਜਿਹੜਾ ਖਰਚਾ ਦੋਸਤੋ ਵਿੱਚ ਇਨਕਲੂਡ ਹੈਗਾ ਟਰਾਂਸਪੋਰਟ ਦਾ, ਠੀਕ ਆ। ਤੇ ਉਹਨਾਂ ਦੇ ਵਿੱਚ ਪਹੁੰਚ ਹੋ ਜਾਊਗੀ। ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ 'ਤੇ ਚੱਲਦੇ ਕਰ ਦਾਂਗੇ। ਨੰਬਰ ਬਾਈ ਦੱਸਿਓ ਜੀ।
ਫੋਨ ਨੰਬਰ ਹੈ ਮੇਰਾ 8146377572, 9455333237 ਹੈ ਜੀ। ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਓਕੇ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।